ਦੋਸਤੋ, ਗੱਲ ਕਰਨ ਲੱਗੇ ਹਾਂ ਪੰਜਾਬ ਰੈਜ਼ੀਡੈਂਸ ਸਰਟੀਫਿਕੇਟ ਬਾਰੇ, ਜਿਸ ਵਿੱਚ ਦੋਸਤੋ ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਬਿਨਾਂ ਸੁਵਿਧਾ ਸੈਂਟਰ ਜਾਏ, ਯਾਨੀ ਕਿ ਸੁਵਿਧਾ ਸੈਂਟਰ ਨੇ ਕਰ ਦਿੱਤੀ ਹੈ ਹੁਣ ਮੌਜ। ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਬਿਨਾਂ ਸੁਵਿਧਾ ਸੈਂਟਰ ਜਾਏ ਘਰ ਬੈਠੇ ਤੁਸੀਂ ਰੈਜ਼ੀਡੈਂਸ ਸਰਟੀਫਿਕੇਟ ਅਪਲਾਈ ਕਰਨਾ, ਫਿਰ ਉਸ ਤੋਂ ਬਾਅਦ ਅਪਰੂਵ ਕਰਨਾ, ਉਸ ਤੋਂ ਬਾਅਦ ਡਾਊਨਲੋਡ ਕਰਨਾ ਤੇ ਉਸ ਤੋਂ ਬਾਅਦ ਆਪਣਾ ਡਾਊਨਲੋਡ ਕਰਕੇ ਆਪਣੇ ਕੰਮ ਦੇ ਲਈ ਯੂਜ਼ ਕਰਨਾ। ਇਹ ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਲੈਣ ਵਾਲੇ ਹੋ। ਦੋਸਤੋ, ਤੁਹਾਨੂੰ ਸਾਡੀਆਂ ਅਲੱਗ-ਅਲੱਗ ਵੀਡੀਓ ਤਾਂ ਮਿਲ ਗਈਆਂ ਹੋਣਗੀਆਂ, ਲੇਕਿਨ ਇਹ ਕੁਝ ਖਾਸ ਹੈ ਜਿਸ ਵਿੱਚ ਦੋਸਤੋ ਤੁਹਾਨੂੰ ਹੁਣ ਸਰਟੀਫਿਕੇਟ ਅਪਲਾਈ ਕਰਨ ਲਈ ਨਾ ਤਾਂ ਵੈਬਸਾਈਟ ਤੇ ਜਾਣ ਦੀ ਲੋੜ ਹੈ, ਨਾ ਹੀ ਤੁਹਾਨੂੰ ਹੁਣ ਸੈਂਟਰ ਜਾਣ ਦੀ ਲੋੜ ਹੈ। ਤੁਸੀਂ ਆਪਣਾ ਇੱਕ ਆਫਲਾਈਨ ਫਾਰਮ ਜਿਹੜਾ ਕਿ ਫਿਲ ਕਰਨਾ ਹੋਵੇਗਾ। ਜਿਹੜਾ ਆਫਲਾਈਨ ਫਾਰਮ ਹੋਏਗਾ ਉਹ ਤੁਹਾਨੂੰ ਸਾਡੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲੇਗਾ। ਟੈਲੀਗ੍ਰਾਮ ਗਰੁੱਪ ਦਾ ਲਿੰਕ ਤੁਹਾਨੂੰ ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਇਸ ਦੇ ਨੀਚੇ ਡਿਸਕ੍ਰਿਪਸ਼ਨ ਦੇ ਪ੍ਰੋਵਾਈਡ ਕਰਾਇਆ ਹੋਇਆ ਹੈ। ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁਆਇਨ ਹੋ ਜਾਣਾ, ਉਸ ਦੇ ਵਿੱਚ ਤੁਹਾਨੂੰ ਇੱਕ ਆਫਲਾਈਨ ਭਰਾ ਹੋਇਆ ਫਾਰਮ ਮਿਲੇਗਾ, ਕਿਉਂਕਿ ਦੋਸਤੋ ਤੁਸੀਂ ਆਫਲਾਈਨ ਫਾਰਮ ਦੇ ਵਿੱਚ ਗਲਤੀਆਂ ਕਰਦੇ ਹੋ ਭਰਨ ਵੇਲੇ, ਤਾਂ ਹੁਣ ਤੁਹਾਨੂੰ ਉਹ ਫਾਰਮ ਦੇਖ ਕੇ ਭਰਨ ਵੇਲੇ ਕੋਈ ਵੀ ਪ੍ਰੋਬਲਮ ਨਹੀਂ ਹੋਣੀ ਜਿਹੜਾ ਤੁਸੀਂ ਆਫਲਾਈਨ ਅਪਲੋਡ ਕਰਨਾ ਹੈ। ਇਸ ਤੋਂ ਬਾਅਦ ਦੋਸਤੋ ਜਦੋਂ ਤੁਸੀਂ ਆਫਲਾਈਨ ਫਾਰਮ ਭਰ ਲਓਗੇ, ਉਸ ਤੋਂ ਬਾਅਦ ਤੁਸੀਂ ਇਹ ਵੀਡੀਓ ਦੇਖਣੀ ਹੈ ਆਨਲਾਈਨ ਬਾਰੇ। ਆਨਲਾਈਨ ਅਪਲਾਈ ਕਰਨ ਬਾਰੇ ਲਾਸਟ ਤੁਹਾਨੂੰ ਜਿਹੜੇ ਡਾਕੂਮੈਂਟ ਅਪਲੋਡ ਕਰਨੇ ਨੇ, ਇੱਕ ਤਾਂ ਆਧਾਰ ਕਾਰਡ ਹੋ ਗਿਆ, ਜੇਕਰ ਰਾਸ਼ਨ ਕਾਰਡ ਹੈ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਕੋਈ ਸਰਟੀਫਿਕੇਟ ਹੋ ਗਿਆ, ਸਕੂਲ ਸਰਟੀਫਿਕੇਟ ਇੱਕ, ਇਹ ਤੁਸੀਂ ਸੱਤ ਸੌ ਕੇ ਬੀ ਤੋਂ ਨੀਚੇ ਨੀਚੇ ਫੋਟੋ ਖਿੱਚ ਲਿਆ ਜੀ, ਫੋਟੋ ਕਰਕੇ ਰੱਖ ਲਿਓ। ਉਸ ਤੋਂ ਬਾਅਦ ਤੁਸੀਂ ਸਰਟੀਫਿਕੇਟ ਅਪਲਾਈ ਕਰਨਾ ਹੈ। ਇੱਕ ਫੋਟੋ ਵੀ ਤੁਸੀਂ ਆਪਣਾ ਜਿਹੜਾ ਕਿ ਜਿੱਦਾਂ ਮੈਂ ਲਾਈਵ ਹੋਣਾ ਹਾਂ, ਇਦਾਂ ਹੀ ਤੁਹਾਨੂੰ ਇੱਕ ਲਾਈਵ ਫੋਟੋ ਕੈਪਚਰ ਕਰਨਾ ਪਵੇਗਾ, ਯਾਨੀ ਕਿ ਫੋਟੋ ਕਲਿੱਕ ਕਰ ਲਿਓ, ਬੈਕਗ੍ਰਾਉਂਡ ਪਿੱਛੇ ਥੋੜਾ ਦੇਖ ਲਿਓ ਕਿ ਸਾਫ਼ ਹੋਏ, ਪਿੱਛੇ ਕੁਝ ਸਮਾਨ ਵਗੈਰਾ ਨਾ ਪਿਆ ਹੋਏ, ਇਹ ਤੁਸੀਂ ਦੇਖ ਕੇ ਉਸ ਤੋਂ ਬਾਅਦ ਤੁਸੀਂ ਫੋਟੋ ਖਿੱਚ ਕੇ ਉਹ ਤੁਸੀਂ ਅਪਲੋਡ ਕਰਨਾ ਹੈ। ਉਸ ਤੋਂ ਬਾਅਦ ਤੁਹਾਨੂੰ ਮੈਂ ਅੱਗੇ ਦੱਸਦਾ ਹਾਂ ਕਿੱਦਾਂ ਤੁਸੀਂ ਆਪਣਾ ਸਰਟੀਫਿਕੇਟ ਅਪਲਾਈ ਕਰਨਾ ਹੈ। ਜੇਕਰ ਦੋਸਤੋ ਸਰਟੀਫਿਕੇਟ ਅਪਲਾਈ ਕਰਨ ਦੀ ਵੀਡੀਓ ਚੰਗੀ ਲੱਗੇ, ਇੱਕ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਦੋਸਤੋ ਸਬਸਕ੍ਰਾਈਬ ਕਰਨ ਦਾ ਫਾਇਦਾ ਤੁਹਾਨੂੰ ਇਹ ਹੋਵੇਗਾ ਕਿ ਜੋ ਵੀ ਨਵੀਂ ਜਾਣਕਾਰੀ ਹੋਵੇਗੀ ਪੰਜਾਬ ਤੇ, ਉਹ ਤੁਹਾਨੂੰ ਸਭ ਨਾਲੋਂ ਪਹਿਲਾਂ ਮਿਲਦੀ ਰਹੇਗੀ। ਤਾਂ ਅੱਗੇ ਦੋਸਤੋ ਤੁਸੀਂ ਵੀਡੀਓ ਦੇਖੋ ਕਿੱਦਾਂ ਤੁਸੀਂ ਆਪਣੇ ਫਾਰਮ ਨੂੰ ਅਪਲਾਈ ਕਰੋਗੇ।
ਹੁਣ ਦੋਸਤੋ ਸਰਟੀਫਿਕੇਟ ਅਪਲਾਈ ਕਰਨ ਲਈ ਤੁਸੀਂ ਪਲੇ ਸਟੋਰ ਤੇ ਐਮ ਸੇਵਾ ਐਪ ਡਾਊਨਲੋਡ ਕਰੋਗੇ, ਜਿਹੜਾ ਤੁਸੀਂ ਇੱਥੇ ਦੇਖੋਗੇ ਐਮ ਸੇਵਾ, ਜਦੋਂ ਤੁਸੀਂ ਸਰਚ ਕਰੋਗੇ ਤੁਹਾਡੇ ਸਾਹਮਣੇ ਉੱਪਰ ਆ ਰਿਹਾ ਹੈ। ਇਸ ਨੂੰ ਇੰਸਟਾਲ ਕਰ ਲਓਗੇ ਸਿੰਪਲੀ ਤੇ ਇਸ ਨੂੰ ਤੁਸੀਂ ਓਪਨ ਕਰ ਲਓਗੇ। ਜਿੱਦਾਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ ਮੇਰੇ ਵੱਲ ਇੱਥੇ ਇੰਸਟਾਲ ਹੈ, ਇਸ ਨੂੰ ਸਿੱਧਾ ਹੀ ਆਪਾਂ ਹੁਣ ਓਪਨ ਕਰ ਲੈਂਦੇ ਹਾਂ। ਜਿਵੇਂ ਹੀ ਦੋਸਤੋ ਤੁਸੀਂ ਓਪਨ ਕਰੋਗੇ ਤੁਹਾਡੇ ਸਾਹਮਣੇ ਇੱਥੇ ਇਹ ਇੰਟਰਫੇਸ ਆਏਗਾ। ਨੀਚੇ ਤੁਸੀਂ ਪੜ੍ਹ ਰਹੇ ਹੋਵੋਗੇ ਸਾਈਨ ਅਪ ਕਰੋ, ਇੱਥੇ ਤੁਸੀਂ ਕਲਿੱਕ ਕਰ ਦੋਗੇ। ਇੱਥੇ ਤੁਹਾਡਾ ਪਹਿਲਾ ਨਾਮ, ਫਿਰ ਵਿਚਕਾਰਲਾ ਨਾਮ ਹੈਗਾ ਹੈ ਤਾਂ ਲਿਖ ਦਿਓ, ਨਹੀਂ ਹੈਗਾ ਤਾਂ ਫਿਰ ਤੁਸੀਂ ਲਾਸਟ ਨੇਮ ਲਿਖ ਦਿਓ, ਜਿੱਦਾਂ ਕਿ ਅਖੀਰਲਾ ਨਾਮ, ਫਿਰ ਮੋਬਾਈਲ ਨੰਬਰ ਲਿਖ ਕੇ ਕੋਡ ਭੇਜੋ ਤੇ ਤੁਸੀਂ ਇੱਥੇ ਕਲਿੱਕ ਕਰ ਦੋਗੇ।
ਜਿੱਦਾਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ, ਇੱਥੇ ਆਪਾਂ ਆਪਣਾ ਮੋਬਾਈਲ ਨੰਬਰ ਫਿਲ ਕੀਤਾ ਤੇ ਇੱਥੇ ਕੋਡ ਭੇਜ ਗਿਆ ਤੇ ਇੱਥੇ ਕੋਡ ਫਿਲ ਕਰਕੇ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਛੇ ਡਿਜਿਟ ਦਾ ਆਏਗਾ। ਉਸ ਤੋਂ ਬਾਅਦ ਤੁਸੀਂ ਦਰਜ ਕਰੋ ਤੇ ਕਲਿੱਕ ਕਰ ਦੋਗੇ। ਜਦੋਂ ਦੋਸਤੋ ਤੁਸੀਂ ਇੰਨਾ ਕਰੋਗੇ, ਤੁਹਾਡੇ ਸਾਹਮਣੇ ਨੈਕਸਟ ਸਟੈਪ ਆ ਜਾਏਗਾ ਈਮੇਲ ਦਾ। ਈਮੇਲ ਨੂੰ ਤੁਸੀਂ ਸਕਿਪ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਈਮੇਲ ਫਿਲ ਕਰਕੇ ਜਦੋਂ ਈਮੇਲ ਫਿਲ ਕਰੋਗੇ, ਤੁਹਾਡੀ ਈਮੇਲ ਤੇ ਵੀ ਇੱਦਾਂ ਇੱਕ ਮੈਸੇਜ ਆਏਗਾ, ਉਹ ਵੀ ਤੁਹਾਨੂੰ ਫਿਲ ਕਰਨਾ ਪਵੇਗਾ। ਫਿਰ ਤੁਸੀਂ ਦਰਜ ਕਰੋ ਤੇ ਕਲਿੱਕ ਕਰ ਦੋਗੇ ਤੇ ਅਗਲਾ ਸਟੈਪ ਤੁਹਾਡੇ ਕੋਲ ਆ ਜਾਏਗਾ ਜਿਹੜਾ ਕਿ ਲੌਗਇਨ ਦਾ, ਜਿੱਦਾਂ ਕਿ ਦੋਸਤੋ ਆਪਾਂ ਪਹਿਲਾਂ ਵੇਖ ਕੇ ਆਏ ਹਾਂ। ਆ ਤੁਸੀਂ ਦੇਖ ਰਹੇ ਹੋਵੋਗੇ ਇੱਥੇ ਆ ਰਿਹਾ ਹੈ ਮੋਬਾਈਲ ਨੰਬਰ, ਫਿਰ ਕੋਡ ਭੇਜੋ। ਆਪਾਂ ਇਹਦਾ ਮੋਬਾਈਲ ਨੰਬਰ ਫਿਲ ਕਰਦੇ ਹਾਂ, ਫਿਰ ਕੋਡ ਤੇ ਆਪਾਂ ਕਲਿੱਕ ਕਰਦੇ ਹਾਂ। ਜਦੋਂ ਦੋਸਤੋ ਤੁਸੀਂ ਸਿੱਧਾ ਹੀ ਲੌਗਇਨ ਕਰੋਗੇ, ਤੁਹਾਡੇ ਰਜਿਸਟਰ ਨੰਬਰ ਤੇ ਆਪਣੇ ਆਪ O T P ਆ ਜਾਵੇਗਾ, ਆਪਣੇ ਆਪ ਫੋਰਵਰਡ ਹੋ ਜਾਏਗਾ ਤੇ ਆਪਣੇ ਆਪ ਤੁਹਾਡੇ ਸਾਹਮਣੇ ਇਹ ਇੰਟਰਫੇਸ ਆ ਜਾਏਗਾ। ਇਸ ਤੋਂ ਬਾਅਦ ਉੱਪਰ ਤੁਸੀਂ ਲੈਂਗੁਏਜ ਦੇਖ ਰਹੇ ਹੋ, ਇੰਗਲਿਸ਼ ਜਾਂ ਫਿਰ ਪੰਜਾਬੀ, ਜਿਹੜੀ ਵੀ ਤੁਹਾਨੂੰ ਇੰਗਲਿਸ਼ ਪੰਜਾਬੀ ਸਹੀ ਲੱਗਦੀ ਹੈ ਉਹ ਲੈਂਗੁਏਜ ਤੁਸੀਂ ਸਰਚ ਦੇ ਵਿੱਚ ਕਰ ਲਓਗੇ। ਉੱਪਰ ਤੁਹਾਨੂੰ ਲਾਈਨਾਂ ਕੁਝ ਦਿਖਾਈ ਦੇ ਰਹੀਆਂ ਨੇ ਇਹ ਵਾਲੀਆਂ, ਇਹਨਾਂ ਲਾਈਨਾਂ ਦੇ ਉੱਪਰ ਤੁਸੀਂ ਟੱਚ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਮਾਈ ਪ੍ਰੋਫਾਈਲ ਤੁਹਾਡੇ ਸਾਹਮਣੇ ਆ ਰਿਹਾ ਹੈ, ਇਹਦੇ ਤੇ ਤੁਸੀਂ ਕਲਿੱਕ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਦਾਂ ਦਾ ਇੰਟਰਫੇਸ ਖੁੱਲ੍ਹ ਕੇ ਆ ਜਾਵੇਗਾ। ਇਸ ਪ੍ਰੋਫਾਈਲ ਨੂੰ ਤੁਸੀਂ ਕੰਪਲੀਟ ਕਰਨਾ ਹੋਵੇਗਾ, ਜਿਵੇਂ ਕਿ ਤੁਹਾਡਾ ਫਸਟ ਨੇਮ ਲਿਖਾ ਲਿਖਾਇਆ ਆ ਜਾਵੇਗਾ ਜਿਹੜਾ ਕਿ ਆਪਾਂ ਫਿਲ ਕਰਕੇ ਆਏ ਹਾਂ। ਉਸ ਤੋਂ ਬਾਅਦ last name, date of birth ਤੁਸੀਂ ਫਿਲ ਕਰੋਗੇ, ਜੈਂਡਰ ਚੂਜ਼ ਕਰੋਗੇ, ਮੈਰਿਡ ਹੋ ਜਾਂ ਅਨਮੈਰਿਡ ਹੋ। ਉਸ ਤੋਂ ਬਾਅਦ ਤੁਸੀਂ ਨੈਕਸਟ ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਰਿਹਾ ਹੈ ਤੁਹਾਡਾ ਫੈਮਿਲੀ ਡਿਟੇਲ, ਫਾਦਰ ਦਾ ਨਾਮ ਆ ਗਿਆ, first name, last name, middle name ਹੈ ਤਾਂ ਫਿਲ ਕਰ ਦਿਓ। ਉਸ ਤੋਂ ਬਾਅਦ ਮਾਤਾ ਦਾ ਨਾਮ, ਉਸ ਤੋਂ ਬਾਅਦ ਲਾਸਟ ਨੇਮ, ਉਸ ਤੋਂ ਬਾਅਦ ਤੁਸੀਂ ਨੈਕਸਟ ਕਰ ਦਿਓ। ਇੰਨਾ ਕੰਮ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਐਡਰੈਸ ਆ ਰਿਹਾ ਹੈ, ਐਡਰੈਸ ਫਿਲ ਕਰ ਦਿਓ ਜੋ ਵੀ ਐਡਰੈਸ ਹੈ। ਜੇਕਰ ਐਡਰੈਸ ਟੂ ਦੇ ਵਿੱਚ ਤੁਹਾਡਾ ਵਨ ਦੇ ਵਿੱਚ ਪੂਰਾ ਨਹੀਂ ਆ ਰਿਹਾ, ਟੂ ਦੇ ਵਿੱਚ ਫਿਲ ਕਰ ਦਿਓ। ਸਟੇਟ ਚੁਣ ਲਓ, ਡਿਸਟ੍ਰਿਕਟ, ਤਹਿਸੀਲ, ਰੀਜਨ। ਰੀਜਨ ਦੇ ਵਿੱਚ ਤੁਸੀਂ ਚੂਜ਼ ਕਰੋਗੇ ਤੁਸੀਂ ਅਰਬਨ ਹੋ ਜਾਂ ਰੂਰਲ ਹੋ। ਜੇਕਰ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ ਫਿਰ ਅਰਬਨ ਚੂਜ਼ ਕਰਨਾ ਹੈ, ਯਾਨੀ ਕਿ ਰੂਰਲ ਚੂਜ਼ ਕਰਨਾ ਹੈ। ਜੇਕਰ ਸ਼ਹਿਰ ਦੇ ਵਿੱਚ ਰਹਿੰਦੇ ਹੋ ਤਾਂ ਫਿਰ ਅਰਬਨ ਚੂਜ਼ ਕਰਨਾ ਹੈ। ਇੰਨਾ ਕੰਮ ਕਰਨ ਤੋਂ ਬਾਅਦ ਨੈਕਸਟ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਕਰੋਸਪੌਂਡ ਐਡਰੈਸ, ਇੱਦਾਂ ਹੀ ਤੁਸੀਂ ਉੱਪਰ ਤੁਹਾਡੇ ਸਾਹਮਣੇ ਇੱਥੇ ਟਿਕ ਹੋ ਜਾਏਗਾ, ਜਿੱਦਾਂ ਕਿ ਪਹਿਲਾਂ ਆਪਾਂ ਪਰਮਾਨੈਂਟ ਐਡਰੈਸ, ਉਸ ਤੋਂ ਬਾਅਦ ਕਰੋਸਪੌਂਡ ਐਡਰੈਸ ਇਹ ਤੁਸੀਂ ਫਿਲ ਕਰਨਾ ਹੈ। ਉਸ ਤੋਂ ਬਾਅਦ ਨੈਕਸਟ ਤੇ ਚਲੇ ਜਾਓਗੇ, ਤੁਹਾਡਾ ਨਾਮ ਆ ਜਾਏਗਾ ਪੰਜਾਬੀ ਦੇ ਵਿੱਚ। ਉਸ ਤੋਂ ਬਾਅਦ ਅਖੀਰਲਾ ਨਾਮ ਆ ਜਾਏਗਾ, ਇਹ ਵੀ ਤੁਸੀਂ ਫਿਲ ਕਰ ਲਓਗੇ ਜੇਕਰ ਫਿਲ ਕੀਤਾ ਨਹੀਂ ਆਉਂਦਾ। ਪਿਤਾ ਦਾ ਨਾਮ ਪੰਜਾਬੀ ਦੇ ਵਿੱਚ, ਫਿਰ ਮਾਤਾ ਦਾ ਨਾਮ ਨੀਚੇ ਤੁਸੀਂ ਦੇਖ ਸਕਦੇ ਹੋ, ਇਹ ਵੀ ਤੁਸੀਂ ਫਿਲ ਕਰੋਗੇ। ਉਸ ਤੋਂ ਬਾਅਦ ਤੁਸੀਂ ਨੈਕਸਟ ਤੇ ਚਲੇ ਜਾਓਗੇ। ਨੈਕਸਟ ਤੇ ਤੁਸੀਂ ਜਾ ਕੇ ਇੱਕ ਆਪਣੀ ਫੋਟੋ ਅਪਲੋਡ ਕਰਨੀ ਹੋਵੇਗੀ, ਕਿਉਂਕਿ ਇੱਥੇ ਮੈਂ ਪਹਿਲਾਂ ਹੀ ਆਪਣੀ ਪ੍ਰੋਫਾਈਲ ਨੂੰ ਬਣਾਇਆ ਹੋਇਆ ਹੈ, ਤਾਂ ਕਰਕੇ ਇੱਥੇ ਤੁਹਾਡੇ ਸਾਹਮਣੇ ਫੋਟੋ ਅਪਲੋਡ ਕਰਨ ਦੀ ਆਪਸ਼ਨ ਨਹੀਂ ਆ ਰਹੀ। ਫੋਟੋ ਅਪਲੋਡ ਕਰਕੇ ਸਿੰਪਲੀ ਤੁਸੀਂ ਬੈਕ ਚਲੇ ਜਾਓ। ਹੁਣ ਦੋਸਤੋ ਸਿੰਪਲੀ ਤੁਸੀਂ ਨੀਚੇ ਦੇਖੋਗੇ, ਤੁਹਾਨੂੰ ਆਪਸ਼ਨ ਦਿਖਾਈ ਦੇ ਰਹੀ ਹੈ ਅਪਲਾਈ ਸਰਵਿਸ, ਇੱਥੇ ਤੁਸੀਂ ਕਲਿੱਕ ਕਰ ਦੋਗੇ। ਜਦੋਂ ਦੋਸਤੋ ਇੱਥੇ ਤੁਸੀਂ ਕਲਿੱਕ ਕਰੋਗੇ, ਅਪਲਾਈ ਸਰਵਿਸ ਨੀਚੇ ਆ ਰਿਹਾ, ਇਹਦੇ ਤੇ ਕਲਿੱਕ ਕਰ ਦਿਓ। ਉੱਪਰ ਤੁਸੀਂ ਦੇਖੋਗੇ ਸੈਕਿੰਡ ਨੰਬਰ ਤੇ ਡਿਪਾਰਟਮੈਂਟ ਆਫ ਪਰਸਨਲ, ਇਹਦੇ ਤੇ ਤੁਸੀਂ ਕਲਿੱਕ ਕਰ ਦੋਗੇ। ਜਦੋਂ ਦੋਸਤੋ ਤੁਸੀਂ ਇਸ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਅੱਗੇ ਆਏਗਾ Punjab residence certificate apply service, ਇਹਦੇ ਅਪਲਾਈ ਸਰਵਿਸ ਤੇ ਤੁਸੀਂ ਕਲਿੱਕ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਕੁਝ ਨਵਾਂ ਇੰਟਰਫੇਸ ਆ ਜਾਏਗਾ ਤੁਹਾਡੀ ਪ੍ਰੋਫਾਈਲ ਦਾ ਖੁੱਲ੍ਹ ਕੇ।
ਜਦੋਂ ਦੋਸਤੋ ਤੁਸੀਂ ਇਸ ਪ੍ਰੋਫਾਈਲ ਨੂੰ ਦੇਖੋਗੇ, ਅੱਗੇ ਤੁਹਾਡੇ ਸਾਹਮਣੇ ਸਾਰੀਆਂ ਆਪਸ਼ਨਾਂ ਖੁੱਲ੍ਹ ਕੇ ਆ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਤੁਹਾਡਾ ਫੋਟੋ ਲੱਗਿਆ ਹੋਇਆ ਆਏਗਾ, ਤੁਹਾਡਾ ਨਾਮ ਸਭ ਕੁਝ ਆਏਗਾ। ਇਸ ਤੋਂ ਬਾਅਦ ਸਿੰਪਲੀ ਨੀਚੇ ਚਲੇ ਜਾਓਗੇ, ਜਿੱਥੇ ਆ ਰਿਹਾ ਹੈ ਬਿਨੈਕਾਰ ਦਾ ਲਾਭਪਾਤਰੀ ਨਾਲ ਰਿਸ਼ਤਾ। ਇੱਥੇ ਤੁਸੀਂ ਖੁਦ ਹੋ ਜਾਂ ਤੁਸੀਂ ਆਪਣੇ ਬੱਚਿਆਂ ਦਾ ਅਪਲਾਈ ਕਰ ਰਹੇ ਹੋ, ਉਹ ਤੁਸੀਂ ਇੱਥੋਂ ਚੂਜ਼ ਕਰ ਲਓਗੇ, ਜਿੱਦਾਂ ਕਿ ਮੈਂ ਖੁਦ ਲਿਖ ਦਿੱਤਾ। ਉਸ ਤੋਂ ਬਾਅਦ ਨੀਚੇ ਆ ਜਾਓਗੇ। ਨੀਚੇ ਆਉਣ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਆਪਸ਼ਨ ਆ ਰਹੀ ਹੈ ਅਪਲੋਡ ਇਮੇਜ ਦੀ। ਅਪਲੋਡ ਇਮੇਜ ਜੇਕਰ ਕਰਨਾ ਚਾਹੋ ਤਾਂ ਕਰ ਲੋਗੇ, ਨਹੀਂ ਤਾਂ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਨੀਚੇ ਆਓਗੇ, ਕੈਟੇਗਰੀ ਸਿਲੈਕਟ ਕਰੋਗੇ। ਕੈਟੇਗਰੀ ਦੇ ਵਿੱਚ ਆ ਰਿਹਾ ਹੈ ਕਿ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਹੋਏ। ਜੇਕਰ ਦੋਸਤੋ ਪੰਜ ਸਾਲ ਹੋ ਗਏ ਤਾਂ ਇਹ ਆਪਸ਼ਨ, ਜੇਕਰ ਤੁਹਾਡੀ ਕੋਈ ਅਚਲ ਸੰਪਤੀ ਹੈ ਇਹਨੂੰ ਛੱਡ ਦਿਓ ਇਹਨਾਂ ਦੋਨਾਂ ਦੇ ਵਿੱਚੋਂ, ਕਿਉਂਕਿ ਜ਼ਿਆਦਾਤਰ ਤੁਸੀਂ ਜਨਮ ਪੰਜਾਬ ਰਾਜ ਵਿੱਚ ਹੋਇਆ ਇਹੀ ਚੂਜ਼ ਕਰਨਾ ਹੈ ਲਾਸਟ ਆਪਸ਼ਨ, ਕਿਉਂਕਿ ਇਹ ਚੂਜ਼ ਕਰੋਗੇ ਤੁਹਾਡਾ ਸਾਰੇ ਹੀ ਸਰਟੀਫਿਕੇਟ ਜਿਹਦੇ ਤੁਸੀਂ ਵੈਰੀਫਿਕੇਸ਼ਨ ਕਰਾਉਣ ਜਾਂਦੇ ਹੋ ਜਾਂ ਫਿਰ ਕੋਈ ਹੋਰ ਕੰਮ ਲਈ, ਇਹ ਤੁਹਾਡਾ ਯੂਜ਼ ਹੋਏਗਾ। ਉਸ ਤੋਂ ਬਾਅਦ ਆ ਰਿਹਾ ਹੈ type of place of birth proof, ਇਹ 'ਤੇ ਤੁਸੀਂ ਬਰਥ ਸਰਟੀਫਿਕੇਟ ਜਾਂ ਫਿਰ ਪਾਸਪੋਰਟ। ਨੀਚੇ ਆ ਰਿਹਾ ਹੈ ਵੈਰੀਫਿਕੇਸ਼ਨ ਫਰੋਮ ਸਰਪੰਚ ਔਰ ਨੰਬਰਦਾਰ ਐਮ ਸੀ, ਇਹਦੇ ਤੇ ਤੁਸੀਂ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣਾ ਜ਼ੀਰੋ ਵਨ ਇੱਕ ਕਲਿੱਕ ਕਰ ਦੋਗੇ। ਇੱਥੇ ਆ ਰਿਹਾ ਹੈ, ਥੱਲੇ ਆ ਰਿਹਾ ਤੁਸੀਂ ਦੇਖੋਗੇ ਪੜਤਾਲ ਨੰਬਰ ਨੱਥੀ ਕੀਤੇ ਗਿਆ, ਇੱਥੇ ਨੋ ਕਰ ਦੋਗੇ ਜਾਂ ਫਿਰ ਯੈਸ ਕਰ ਦੋਗੇ। ਯੈਸ ਕਰੋਗੇ ਤੁਹਾਨੂੰ ਪੜਤਾਲ ਨੰਬਰ ਲਿਖਣਾ ਪੈਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਇੱਥੇ ਆਧਾਰ ਕਾਰਡ ਨੰਬਰ ਫਿਲ ਕਰ ਦੋਗੇ, ਜਿੱਥੇ ਤੁਹਾਨੂੰ ਆਪਸ਼ਨ ਦਿਖਾਈ ਦੇ ਰਹੀ ਹੈ। ਉਸ ਤੋਂ ਬਾਅਦ ਜੇਕਰ ਵੋਟਰ ਕਾਰਡ ਹੈ ਤਾਂ ਫਿਲ ਕਰ ਦਿਓ, ਨਹੀਂ ਤਾਂ ਲੋੜ ਨਹੀਂ। ਉਸ ਤੋਂ ਬਾਅਦ ਸਬਮਿਟ ਐਪਲੀਕੇਸ਼ਨ ਤੇ ਕਲਿੱਕ ਕਰ ਦਿਓ। ਦੋਸਤੋ ਹੁਣ ਤੁਸੀਂ ਇੱਥੇ ਦੇਖੋਗੇ ਜਿਹੜੀ ਆ ਲਾਈਵ ਫੋਟੋ ਹੈ ਨਾ, ਜਿਹੜੀ ਪਿਕਚਰ ਹੈ, ਇਹ ਤੁਹਾਨੂੰ ਇੱਥੇ ਅਪਲੋਡ ਕਰਨੀ ਪਵੇਗੀ, ਕਿਉਂਕਿ ਇਹਨਾਂ ਨੇ ਇੱਕ ਆਪਸ਼ਨ ਐਡ ਕਰ ਦਿੱਤੀ ਹੈ। ਇਹ ਤੁਸੀਂ ਐਡ ਕਰਕੇ ਉਸ ਤੋਂ ਬਾਅਦ ਹੀ ਸਬਮਿਟ ਕਰੋਗੇ। ਤੁਸੀਂ ਉੱਪਰ ਦਿਖਾਈ ਦੇ ਰਿਹਾ ਹੈ ਬਰਾਊਜ਼ਰ, ਬਰਾਊਜ਼ਰ ਤੇ ਤੁਸੀਂ ਕਲਿੱਕ ਕਰਨਾ ਹੈ ਅਪਲੋਡ ਕਰਨ ਵਾਸਤੇ। ਬਰਾਊਜ਼ਰ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੁਹਾਡੀਆਂ ਸਾਰੀਆਂ ਫੋਟੋ ਆ ਗਈਆਂ। ਉਸ ਤੋਂ ਬਾਅਦ ਫੋਟੋ ਜੋ ਵੀ ਤੁਹਾਡੀ ਹੈਗੀ ਹੈ ਉਹ ਸਿਲੈਕਟ ਕਰਕੇ ਇੱਥੇ ਅਪਲੋਡ ਕਰ ਲੋਗੇ। ਉਸ ਤੋਂ ਬਾਅਦ ਤੁਸੀਂ ਸਬਮਿਟ ਜਦੋਂ ਕਰੋਗੇ ਤੁਹਾਡਾ ਫਾਰਮ ਸਬਮਿਟ ਹੋ ਜਾਏਗਾ। ਤੁਸੀਂ ਦੇਖ ਸਕਦੇ ਹੋ ਹੁਣ ਫਾਰਮ ਇੱਥੇ ਆ ਰਿਹਾ ਹੈ ਕਾਪੀ ਆਫ ਬਰਥ ਸਰਟੀਫਿਕੇਟ। ਇਹ ਤੁਹਾਡਾ ਕਾਪੀ ਆਫ ਬਰਥ ਸਰਟੀਫਿਕੇਟ ਕਿਹੜਾ ਹੋ ਗਿਆ? ਤੁਹਾਡਾ ਆਧਾਰ ਕਾਰਡ। ਜੇਕਰ ਹੈਗਾ ਹੈ ਬਰਥ ਸਰਟੀਫਿਕੇਟ ਅਪਲੋਡ ਕਰ ਦਿਓ, ਨਹੀਂ ਤਾਂ ਆਧਾਰ ਕਾਰਡ। ਉਸ ਤੋਂ ਬਾਅਦ ਤੁਸੀਂ ਦੇਖੋਗੇ copy of ration card, voter card, Aadhaar card, driving licence, ਜੋ ਵੀ ਹੈ ਇਹਨਾਂ ਦੇ ਵਿੱਚੋਂ ਤੁਸੀਂ ਇੱਕ ਇੱਥੋਂ ਸੱਤ ਸੌ ਕੇ ਬੀ ਦੇ ਵਿੱਚ ਅਪਲੋਡ ਕਰ ਦੋਗੇ। ਐਨੀ ਡਾਕੂਮੈਂਟ ਦੇ ਵਿੱਚ ਤੁਸੀਂ ਆਪਣਾ ਕੋਈ ਵੀ ਹੋਰ ਪ੍ਰੂਫ ਸਿਲੈਕਟ ਕਰ ਦਿਓ। ਆ ਤੁਸੀਂ ਦੇਖੋਗੇ ਸਕੂਲ ਸਰਟੀਫਿਕੇਟ ਓਰੀਜਨਲ, ਇੱਥੇ ਤੁਸੀਂ ਆਪਣਾ ਸਰਟੀਫਿਕੇਟ ਸਕੂਲ ਦਾ ਹੈਗਾ ਤਾਂ ਅਪਲੋਡ ਕਰ ਦਿਓ, ਨਹੀਂ ਤਾਂ ਇਹਦੇ ਤੇ ਕੁਛ ਹੋਰ ਕਰ ਦਿਓ। ਉਸ ਤੋਂ ਬਾਅਦ ਵੈਰੀਫਿਕੇਸ਼ਨ ਸਰਟੀਫਿਕੇਟ ਤੁਸੀਂ ਦੇਖ ਸਕਦੇ ਹੋ, ਸਰਪੰਚ, ਪਟਵਾਰੀ, ਜਿਹੜਾ ਤੁਹਾਡਾ ਫਾਰਮ ਹੈ ਜਿਹੜਾ ਤੁਸੀਂ ਆਫਲਾਈਨ ਜਿਹੜਾ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਭੇਜ ਦਿੱਤਾ ਹੈ, ਉਹ ਤੁਸੀਂ ਇੱਥੇ ਅਪਲੋਡ ਕਰੋਗੇ। ਤਿੰਨੋਂ ਫਾਈਲਾਂ ਬਣਾ ਕੇ ਪੀ ਡੀ ਐਫ ਦੇ ਵਿੱਚ ਉਹ ਤੁਸੀਂ ਇੱਥੇ ਅਪਲੋਡ ਕਰ ਦੋਗੇ। ਉਸ ਤੋਂ ਬਾਅਦ ਕੰਸੈਂਟ 'ਤੇ ਆਈ ਵੈਰੀਫਾਈ ਕਰੋਗੇ। ਉਸ ਤੋਂ ਬਾਅਦ ਅਪਲੋਡ ਡਾਕੂਮੈਂਟ 'ਤੇ ਫੀਸ ਕਟਵਾ ਲਓਗੇ। ਫੀਸ ਕਟਵਾਉਣ ਤੋਂ ਬਾਅਦ ਸਿੰਪਲੀ ਦੋਸਤੋ ਤੁਹਾਨੂੰ ਰਿਡਕਟ ਕੀਤਾ ਜਾਵੇਗਾ ਰਿਸਿਪਟ 'ਤੇ। ਕਈ ਵਾਰ ਰਿਡਕਟ ਨਹੀਂ ਕੀਤਾ ਜਾਂਦਾ, ਤੁਸੀਂ ਬੈਕ ਚਲੇ ਜਾਓਗੇ।
ਬੈਕ ਜਾਣ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡਾ ਫਾਰਮ ਇੱਥੇ ਅਪਲਾਈ ਦੇ ਵਿੱਚ ਆਵੇਗਾ, ਜਿੱਦਾਂ ਤੁਸੀਂ ਇਨਕੰਪਲੀਟ ਦੇਖ ਰਹੇ ਹੋ। ਇੱਥੇ ਦੋਸਤੋ ਜਦੋਂ ਤੁਸੀਂ ਕਲਿੱਕ ਕਰੋਗੇ ਕੰਪਲੀਟ ਦੇ ਵਿੱਚ, ਜਿੱਥੇ ਤੁਹਾਨੂੰ ਫਿੰਗਰ ਦਿਖਾਈ ਦੇ ਰਹੀ ਹੈ, ਇੱਥੇ ਆ ਰਹੀ ਹੈ। ਨੀਚੇ ਦੇਖੋਗੇ ਵਿਊ ਰਿਸਿਪਟ, ਵਿਊ ਰਿਸਿਪਟ ਤੇ ਜਾ ਕੇ ਤੁਸੀਂ ਆਪਣੀ ਰਿਸਿਪਟ ਨੂੰ ਡਾਊਨਲੋਡ ਕਰ ਸਕਦੇ ਹੋ। ਵਿਊ ਸਾਈਨ ਡਾਕੂਮੈਂਟ ਤੇ ਜਾ ਕੇ ਆਪਣਾ ਸਰਟੀਫਿਕੇਟ ਡਾਊਨਲੋਡ ਕਰ ਸਕਦੇ ਹੋ। ਜੇਕਰ ਤੁਸੀਂ ਕਿਸੇ ਹੋਰ ਦਾ ਸਰਟੀਫਿਕੇਟ ਡਾਊਨਲੋਡ ਕਰਨਾ ਹੈ, ਉਹ ਤੁਸੀਂ ਬੈਕ ਚਲੇ ਜਾਓਗੇ। ਬੈਕ ਜਾਣ ਤੋਂ ਬਾਅਦ ਤੁਹਾਨੂੰ ਆਪਸ਼ਨ ਦਿਖਾਈ ਦੇ ਰਹੀ ਹੈ ਡਾਊਨਲੋਡ ਸਰਟੀਫਿਕੇਟ, ਟਰੈਕ ਸਟੇਟਸ। ਇੱਥੇ ਤੁਸੀਂ ਟਰੈਕ ਸਟੇਟਸ ਤੇ ਜਾ ਕੇ ਆਪਣਾ ਸਟੇਟਸ ਵੀ ਟਰੈਕ ਕਰ ਸਕਦੇ ਹੋ, ਨਹੀਂ ਤਾਂ ਡਾਊਨਲੋਡ ਸਰਟੀਫਿਕੇਟ ਤੇ ਜਾਓਗੇ। ਇੱਥੇ ਤੁਸੀਂ ਆਪਣਾ certificate number, send O T P ਤੇ ਕਲਿੱਕ ਕਰੋਗੇ, ਰਜਿਸਟਰ ਨੰਬਰ ਤੇ O T P ਆਏਗਾ। O T P ਦਰਜ ਕਰਨ ਤੋਂ ਬਾਅਦ ਡਾਊਨਲੋਡ ਤੇ ਕਲਿੱਕ ਕਰੋਗੇ। ਪੰਜ ਕੁਐਸਚਨ ਪੁੱਛੇ ਜਾਣਗੇ, ਉੱਤੇ ਤੁਸੀਂ ਹਾਂ ਨਾ ਦੇ ਜਵਾਬ ਦੇ ਕੇ ਕਿਤੇ ਵੀ ਤੁਸੀਂ ਕਲਿੱਕ ਕਰਕੇ ਇਸ ਨੂੰ ਡਾਊਨਲੋਡ ਕਰ ਲੋਗੇ ਤੇ ਆਪਣੇ ਕੰਮ ਲਈ ਯੂਜ਼ ਕਰ ਪਾਓਗੇ।
ਤਾਂ ਆਸ਼ਾ ਕਰਦਾ ਹਾਂ ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲੀ। ਹੁਣ ਦੋਸਤੋ ਤੁਸੀਂ ਸਰਟੀਫਿਕੇਟ ਅਪਲਾਈ ਕਰ ਲਿਆ। ਸਰਟੀਫਿਕੇਟ ਅਪਲਾਈ ਕਰਨ ਤੋਂ ਬਾਅਦ ਜਿਹੜੀ ਤੁਹਾਨੂੰ ਰਿਸਿਪਟ ਮਿਲੀ ਹੈ, ਉਹ ਰਿਸਿਪਟ ਤੁਸੀਂ ਪਟਵਾਰੀ ਦੇ ਕੋਲ ਲੈ ਜਾਓਗੇ ਜਾਂ ਫਿਰ ਪਟਵਾਰੀ ਦਾ ਤੁਹਾਡੇ ਕੋਲ ਫੋਨ ਨੰਬਰ ਹੋਏਗਾ, ਉਸ ਨੂੰ ਕਾਲ ਕਰੋ, WhatsApp ਤੇ ਰਿਸਿਪਟ ਭੇਜੋ। ਜੋ ਵੀ ਤੁਹਾਨੂੰ ਕੰਮ ਲਈ ਸਰਟੀਫਿਕੇਟ ਜਲਦੀ ਜ਼ਰੂਰੀ ਹੈ, ਉਹ ਤੁਸੀਂ ਦੱਸ ਦਿਓ ਉਹਨਾਂ ਨੂੰ ਰੀਜ਼ਨ ਕਿ ਸਾਨੂੰ ਇਸ ਕਰਕੇ ਸਰਟੀਫਿਕੇਟ ਜ਼ਰੂਰੀ ਚਾਹੀਦਾ ਹੈ, ਤੁਸੀਂ ਸਾਡੇ ਸਰਟੀਫਿਕੇਟ ਨੂੰ ਅਪਰੂਵ ਕਰੋ। ਤੁਹਾਡਾ ਸਰਟੀਫਿਕੇਟ ਅਪਰੂਵ ਹੋ ਜਾਏਗਾ, ਫਿਰ ਤੁਸੀਂ ਘਰ ਬੈਠੇ ਹੀ ਡਾਊਨਲੋਡ ਕਰਕੇ ਆਪਣੇ ਕੰਮ ਲਈ ਯੂਜ਼ ਕਰ ਪਾਓਗੇ। ਤਾਂ ਇਹ ਸੀਗਾ ਦੋਸਤੋ ਅੱਜ ਦਾ ਪ੍ਰੋਸੈਸ। ਕਿੱਦਾਂ ਲੱਗਾ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।